ਨਹੀਂ ਵੀ ਇਸ ਤਾਂ ਨਹੀਂ ਕਰ ਸਕਦਾ ਨਾ ਕਿ ਨਾਲ ਇੱਕ ਦੁਕਾਨ ਹੋਰ ਹੋਵੇ। ਬਾਜ਼ਾਰ 'ਚ ਜਾਂਦੇ ਹੋ, ਕਿਸੇ ਵੀ ਸਮਾਨ ਦੀ ਦੁਕਾਨ ਹੋਵੇ, ਭਾਂਡਿਆਂ ਦੀ ਹੋਵੇ, ਕੱਪੜਿਆਂ ਦੀ ਹੋਵੇ, ਹੋਰ ਮਠਿਆਈਆਂ ਦੀ ਹੋਣ, ਕਿਸੇ ਵੀ ਪ੍ਰਕਾਰ ਦੀ ਦੁਕਾਨ, ਉਸ ਦੁਕਾਨ ਦਾ ਮਾਲਕ ਭਾਵੇਂ ਖੁਦ ਕਰੇ ਚਾਹੇ ਉਸਨੇ ਕੋਈ ਨੌਕਰ ਚਾਕਰ ਰੱਖੇ, ਆਪਣੀ ਦੁਕਾਨ ਦੀ ਸਫਾਈ ਵੱਲ ਧਿਆਨ ਦਿੰਦਾ ਕਿ ਇਹਦੇ 'ਤੇ ਗੰਦਗੀ ਹੋਈ, ਕਿਸੇ ਨੇ ਆਣਾ ਨਹੀਂ ਹੈ। ਹੁਣ ਜੇ ਗੰਦਗੀ ਹੋਈ ਭਾਈ ਉੱਥੇ ਫਿਰ ਕਿਸੇ ਨੇ ਜਾਣਾ, ਘਾਟਾ ਹੋਣਾ ਹੀ ਹੈ ਨਾ, ਤੇ ਸਫਾਈ ਕਰਦਾ। ਇਹ ਨਹੀਂ ਕਿ ਜਾ ਵੀ ਜਾ ਵੀ ਲੱਛੂ ਬਾਬਾ ਜਾ, ਉੱਥੇ ਜਾ ਕੇ ਨਾ ਉਹਨੇ ਦੁਕਾਨ ਤੇ ਗੰਦ ਪਾਇਆ ਜਾ ਕੇ, ਕਿ ਆਪਣੇ ਵੀ ਗੰਦ ਆ ਉਹਦੇ ਵੀ ਪਾ ਦੇ ਜਾ ਕੇ, ਫਿਰ ਤਾਂ ਕਲੇਸ਼ ਹੋਵੇਗਾ ਇਹਨੇ। ਤੂੰ ਕਿਸੇ ਦੇ ਘਰੇ ਕਿੱਚੜ ਸੁੱਟੇਗਾ ਤੇਰੇ ਤੇ ਕੋਈ ਸੁੱਟੇਗਾ। ਹੁਣ ਅਸੀਂ ਸੁੱਟਦੇ ਹਾਂ ਦੂਸਰਿਆਂ ਦੇ ਗੁਰੂ ਵੱਲ, ਉਹ ਜਿਉਂਦਾ ਕਿਵੇਂ ਗਿਆ, ਉੱਠ ਕਿਵੇਂ ਗਿਆ, ਬਹਿ ਕਿਵੇਂ ਗਿਆ, ਕਿਵੇਂ ਖਾ ਲਿਆ, ਕਿਵੇਂ ਪੱਥਰ ਖਾਂਦੇ ਆ। ਤੁਸੀਂ ਇੱਕ ਗੱਲ ਕਰ ਦਿੱਤੀ, ਅਗਲੇ ਨੇ ਹਜ਼ਾਰਾਂ ਸਵਾਲ ਕਰ ਦਿੱਤੇ ਵੀ ਸਾਡਾ ਗੁਰੂ ਮਰਨ ਤੋਂ ਬਾਅਦ ਉੱਠ ਨਹੀਂ ਸਕਦਾ, ਤੁਹਾਡਾ ਗੁਰੂ ਸੀਸ ਵੱਢ ਕੇ ਜੋੜ ਸਕਦਾ। ਸਾਡੀ ਮਨਮੱਤ ਤੁਹਾਡੀ ਮਨਮੱਤ, ਕਿਉਂਕਿ ਤੁਸੀਂ ਕਿੱਚੜ ਸੁੱਟਿਆ, ਅਗਲੇ ਨੇ ਸੁੱਟ ਦਿੱਤਾ। ਤੁਸੀਂ ਮੂਰਤੀਆਂ ਵੱਲ ਗਏ, ਅਗਲੇ ਤੁਹਾਡੇ ਸ੍ਰੀ ਸਾਹਿਬ ਵੱਲ ਆ ਗਏ ਵੀ ਜੇ ਸਾਡੇ ਪੱਥਰ ਖਾਂਦੇ ਨਹੀਂ ਤਾਂ ਤੁਹਾਡੀ ਇਹ ਵੀ ਇਹ ਵੀ ਇੱਕ ਧਾਤ ਹੀ ਹੈ ਨਾ, ਵੀ ਇਹ ਕਿਵੇਂ ਖਾ ਲੋਗੇ। ਭਾਵ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਨਹੀਂ ਕੀਤੀ। ਹੁਣ ਬੜੇ ਸੱਜਣ ਐਸੇ ਮਿਲਦੇ ਆ, ਰੋਜ਼ ਖਬਰਾਂ ਦੇਖਦੇ ਆ, ਨਿਊਜ਼ ਦੇਖਦੇ ਆ, ਜਾਂ ਮੀਡੀਆ ਪਲੇਟਫਾਰਮ ਦੇ ਉੱਤੇ ਤੁਸੀਂ ਜਦੋਂ ਵੀ ਕੁਝ ਦੇਖਦੇ ਹੋ, ਜੇ ਕਿਸੇ ਪ੍ਰਚਾਰਕ ਨੇ ਕੋਈ ਗੱਲ ਕੀਤੀ, ਗੱਲ ਸਹੀ ਹੈ ਜਾਂ ਗਲਤ ਹੈ, ਉਹਦਾ ਬਈ ਨਿਰਣਾ ਗੁਰਬਾਣੀ ਮੁਤਾਬਕ ਦੱਸ ਭਾਈ ਤੂੰ ਆਹ ਗੱਲ ਕਹੀ ਹੈ। ਗੁਰੂ ਨਾਨਕ ਸਾਹਿਬ ਤਾਂ ਇਹ ਗੱਲ ਕਹਿੰਦੇ ਨਹੀਂ, ਤੈਨੂੰ ਦੇਖ ਲਾਂਗੇ, ਤੈਨੂੰ ਸੋਧਾ ਲਾ ਦਾਂਗੇ, ਤੈਨੂੰ ਜਾਣਦੇ ਆ। ਕਿੰਨਾ ਗਾਲੀ ਗਲੋਚ ਕੌਣ ਕਰ ਰਿਹਾ? ਸਿੱਖ ਹੀ ਸਿੱਖ ਨੂੰ ਦਾੜ੍ਹੀ ਕੇਸ ਵਾਲਾ। ਇਹਦੇ ਨਾਲ ਕੀ ਹੁੰਦੀ ਹੈ? ਸਾਡੀ ਛਵੀ ਖਰਾਬ ਹੁੰਦੀ ਹੈ, ਉਹ ਤਾਂ ਸਾਨੂੰ ਪਤਾ ਹੀ ਹੈ। ਅੱਛਾ, ਕਿੰਤੂ ਪਰੰਤੂ ਕੌਣ ਕਰਦਾ ਦੇਖਿਆ? ਜਿਹਨੂੰ ਇੱਕ ਜਪਜੀ ਸਾਹਿਬ ਦੀ ਪੌੜੀ ਦਾ ਸ਼ੁੱਧ ਪਾਠ ਨਾ ਕਰਨਾ ਆਉਂਦਾ ਹੋਵੇ, ਉਹ ਐਸੇ ਵਿਚਾਰਾ ਰੱਖਦਾ ਹੈ। ਇਹ ਗੱਲ ਕਿਵੇਂ ਹੋ ਸਕਦੀ ਹੈ ਬਾਈ? ਜਦੋਂ ਤੁਸੀਂ ਕਿਸੇ ਨੂੰ ਮੌਕਾ ਦੇਵੋਗੇ ਤਾਂ ਤੁਹਾਡੇ ਨਾਲ ਵੀ ਇਹੀ ਹਾਲ ਹੋਣਾ ਨਾ। ਤੁਸੀਂ ਜੋ ਮਾੜਾ ਗੱਲ ਕਰੋਗੇ ਤੇ ਤੁਹਾਨੂੰ ਜਾਓ ਐਸੇ ਮਿਲਣਾ। ਦੂਸਰੇ ਦੇ ਘਰ ਵਿੱਚ ਕੀ ਹੋ ਰਿਹਾ ਸਾਨੂੰ ਕੋਈ ਮਤਲਬ ਨਹੀਂ ਹੈ। ਅਸੀਂ ਤਾਂ ਆਪਣਾ ਘਰ ਦੇਖਣਾ, ਇਹਦੀ ਸਾਫ਼ ਸਫਾਈ।
ਸਾਨੂੰ ਦੂਸਰੇ ਦੇ ਘਰ ਤੋਂ ਕੀ ਮਤਲਬ ਆਵੇ, ਸਾਡਾ ਉਹਨਾਂ ਦਾ ਕੋਈ ਆਉਣਾ ਨਹੀਂ ਜਾਣਾ ਨਹੀਂ। ਜਦੋਂ ਤੂੰ ਆਉਣਾ ਨਹੀਂ ਜਾਣਾ ਨਹੀਂ, ਫਿਰ ਐਵੇਂ ਲੱਤਾਂ ਖਿੱਚੀ ਜਾ ਰਹੀ ਹੈ। ਕਿ ਧਰਮ ਦੇ ਵਿੱਚ ਜੇ ਕੋਈ ਗੱਲ ਗਿਆਨ ਦੀ ਕਰਦਾ ਹੈ, ਗਿਆਨ ਦਾ ਜਵਾਬ ਗਿਆਨ ਨਾਲ ਦਿੱਤਾ ਜਾਂਦਾ, ਸੋਚ ਨਾਲ ਦਿੱਤਾ ਜਾਂਦਾ, ਸਮਝ ਨਾਲ ਦਿੱਤਾ ਜਾਂਦਾ। ਸਾਡਾ ਉਹੀ ਅਗਿਆਨਤਾ ਵਾਲਾ ਦਿਮਾਗ ਹੈ, ਜੋ ਵੀ ਗੱਲ ਕਰਨੀ ਹੈ ਦੇਖ ਲਾਂਗੇ, ਕਰ ਲਾਂਗੇ, ਚੱਕ ਦਾਂਗੇ, ਅਸੀਂ ਇੰਨੇ ਸੋਧੇ ਲਾਏ ਐ ਲਾ ਦਾਂਗੇ। ਕਿਸੇ ਵੀ ਪ੍ਰਚਾਰਕ ਸਾਹਿਬਾਨ ਨੇ ਜੋ ਵੀ ਕਦੇ ਗੱਲ ਕੀਤੀ ਹੈ ਬਰਾਬਰ। ਹੁਣ ਗਿਆਨ ਦੀ ਗੱਲ ਤਦ ਹੁੰਦੀ ਹੈ ਜਦੋਂ ਗਿਆਨ ਹੋਵੇ, ਜਦੋਂ ਗਿਆਨ ਨਹੀਂ ਫਿਰ ਅਵਾ ਤਵਾ। ਐਸਾ ਬਹੁਤ ਕੁਝ ਹੈ ਜਿਹਨੂੰ ਖੋਜਣ ਤੁਰ ਜਾਈਏ ਤੇ ਤੁਹਾਨੂੰ ਲੱਗੇਗਾ ਤੁਸੀਂ ਅੱਜ ਤੱਕ ਸੱਚ ਸੁਣਿਆ, ਕਿ ਤੁਸੀਂ ਸੁਣਦੇ ਆ ਰਹੇ ਹੋ, ਸੁਣ ਕੇ ਤੁਸੀਂ ਅਮਲ ਕੀਤਾ, ਪਰ ਕਦੇ ਵਿਚਾਰ ਕੇ ਸੋਚ ਕੇ ਨਹੀਂ ਦੇਖਿਆ। ਕਿ ਤੁਸੀਂ ਦੇਖਦੇ ਹੋ ਕਿ ਤੁਹਾਡੇ ਇਤਿਹਾਸ ਦੇ ਵਿੱਚ ਇੰਨੀ ਛੇੜਛਾੜ ਹੋਈ ਹੈ, ਇੰਨੀਆਂ ਇਹਨਾਂ ਲਿਖਤਾਂ ਨੂੰ ਅਦਲਾ ਬਦਲੀ ਕੀਤਾ ਗਿਆ, ਤੁਸੀਂ ਸੋਚ ਵੀ ਨਹੀਂ ਸਕਦੇ ਕਿ ਜਿਸ ਦਰਬਾਰ ਸਾਹਿਬ ਦੇ ਵਿੱਚ ਕਦੇ ਮੂਰਤੀਆਂ ਰੱਖੀਆਂ ਹੁੰਦੀਆਂ ਸੀ, ਇਹ ਤਾਂ ਉੱਨੀ ਸੌ ਪੰਜ ਦੇ ਆਸ-ਪਾਸ ਚੁਕਾਈਆਂ ਨੇ, ਉਦੋਂ ਪਹਿਲਾਂ ਸੀ ਭਾਈ ਕਬਜ਼ਾ ਉਹਨਾਂ ਦੇ। ਇਤਿਹਾਸਕ ਗ੍ਰੰਥ ਵੀ ਉਹਨਾਂ ਕੋਲੇ ਸੀ, ਕੀ ਕੁਛ ਕਰ ਦਿੱਤਾ ਹੋਣਾ, ਕੀ ਕੁਛ ਲਿਖਿਆ ਉਹਨਾਂ ਕੋਈ ਵਿਦਵਾਨ ਸੀ, ਉਹਨਾਂ ਨੇ ਮਨ ਘੜਤ ਇਸ ਤਰ੍ਹਾਂ ਕਹਾਣੀਆਂ ਬਣਾ ਬਣਾ ਕੇ ਪਰੋ ਪਰੋ ਕੇ ਤੁਹਾਡੇ ਸਾਹਮਣੇ ਕਰ ਦਿੱਤੀ ਹੈ ਕਿ ਤੁਸੀਂ ਮੰਨੇ ਬੈਠੇ ਹੋ। ਔਰ ਦੂਸਰਾ ਸਾਡਾ ਲਾਣਾ ਐਸਾ ਹੈ, ਇਹਨਾਂ ਨੂੰ ਮਾਇਆ ਤੋਂ ਬਗੈਰ ਗੱਲ ਕੋਈ ਨਹੀਂ ਹੈ, ਮਾਇਆ ਦੇ ਚੱਕਰ ਦੇ ਵਿੱਚ। ਹੁਣ ਇੱਕ ਕਥਾ ਆਮ ਸੁਣਦੇ ਸੀ ਨਾ ਕਿ ਜਦੋਂ ਆਪਾਂ ਟਾਹਲੀਆਣਾ ਸਾਹਿਬ ਜਾਂਦੇ ਹਾਂ ਗੁਰਦੁਆਰੇ, ਇਤਿਹਾਸ ਕਹਿੰਦੇ ਇੱਥੇ ਮਹਾਰਾਜ ਨੇ ਔਸਰ ਝੋਟੀ ਚੁਆਈ ਸੀ, ਭਾਵ ਜੋ ਦੁੱਧ ਨਹੀਂ ਦਿੰਦੀ ਉਹ ਤੋਂ ਦੁੱਧ ਚਵਾ ਲਿਆ। ਗੁਰੂ ਸਮਰੱਥਾ ਕਰ ਉਹ ਕੁਛ ਕਰ ਸਕਦਾ, ਪਰ ਗੁਰੂ ਔਰ ਰੱਬ ਦੇ ਭਗਤ ਕਦੇ ਕਰਾਮਾਤ ਤੇ ਵਿਸ਼ਵਾਸ ਨਹੀਂ ਕਰਦੇ। ਗੁਰੂ ਸਾਹਿਬਾਨ ਨੇ ਕਦੇ ਵੀ ਕੋਈ ਕਰਾਮਾਤ ਨਹੀਂ ਦਿਖਾਈ, ਕਰਾਮਾਤ ਨਾਲ ਗੱਲ ਨਹੀਂ ਕੀਤੀ। ਹੁਣ ਐਸੀਆਂ ਵਿਚਾਰਾਂ ਉੱਥੇ ਦੇ ਕਈ ਨੇ। ਹੁਣ ਤੁਹਾਨੂੰ ਲੱਗੇਗਾ ਵੀ ਇਹ ਤਾਂ ਵੀ ਗੱਲ ਐਵੇਂ ਹੀ ਕਹਿੰਦਾ ਵਾ, ਪਰ ਤੁਸੀਂ ਵਿਚਾਰੋਗੇ, ਸਮਝੋਗੇ, ਤੁਹਾਨੂੰ ਪਤਾ ਲੱਗੇਗਾ ਗੱਲ ਹੋਈ ਨਹੀਂ ਹੋਈ, ਪਰ ਵਿਚਾਰ ਤਾਂ ਕਰੋ ਵੀ ਸਾਡਾ ਗੁਰੂ ਮਹਾਰਾਜ ਸਾਨੂੰ ਕਰਾਮਾਤਾਂ ਤੋਂ ਰੋਕਦਾ। ਇਹਨਾਂ ਗੱਲਾਂ ਦਾ ਕੀ ਫਰਕ ਪੈਂਦਾ ਕਿ ਅਸੀਂ ਜਦੋਂ ਗੁਰੂ ਸਾਹਿਬਾਨਾਂ ਦੀਆਂ ਕਰਾਮਾਤਾਂ ਦਿਖਾਉਂਦੇ ਤੇ ਅੱਜ ਦੇ ਸਾਧ ਬਾਬੇ ਕਹਿੰਦੇ ਗੁਰੂ ਵੀ ਕਰਦਾ ਹੀ ਰਿਹਾ ਕਰਾਮਾਤ। ਫਿਰ ਇਹ ਗੱਲ ਕਹਿੰਦੇ ਜਿਸ ਗੁਰੂ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਘੇਰਾ ਪਿਆ ਹੋਇਆ, ਇਨਸਾਨ ਬੱਚੇ ਭੁੱਖੇ ਤਿਹਾਏ ਤੜਫ ਰਹੇ ਆ, ਬਿਲਕ ਰਹੇ ਆ, ਜਾਨਵਰ ਘੋੜੇ ਮਰ ਰਹੇ ਆ। ਉੱਥੇ ਮਹਾਰਾਜ ਨੇ ਐਸੀ ਕੋਈ ਕਲਾ ਨਹੀਂ ਵਰਤਾਈ, ਕਿਉਂਕਿ ਸਾਰੇ ਸੀ। ਹੁਣ ਗੜ੍ਹੀ ਚਮਕੌਰ ਦੇ ਵਿੱਚ ਵੀ ਭੁੱਖੇ ਭਾਣੇ ਨੇ ਜੰਗ ਲੜੀ ਹੈ, ਉੱਥੇ ਨਹੀਂ ਕਰਾਮਾਤ ਦਿਖਾਈ ਕੋਈ। ਜਦੋਂ ਮਹਾਰਾਜ ਉੱਥੋਂ ਸਾਰੇ ਜਗ੍ਹਾ ਤੋਂ ਬਾਹਰ ਆ ਗਏ, ਭਾਵ ਇਸ ਮਾਲਵੇ ਇਲਾਕੇ ਜਾ ਗਏ, ਕਹਿੰਦੇ ਗੁਰੂ ਮਹਾਰਾਜ ਨੇ ਕਲਾ ਦਿਖਾਉਣੀ ਸ਼ੁਰੂ ਕਰ ਦਿੱਤੀਆਂ, ਸ਼ਕਤੀਆਂ। ਕਿ ਮਹਾਰਾਜ ਨੇ ਦੁੱਧ ਪੀਣਾ ਸੀ, ਕਹਿੰਦੇ ਚੱਲ ਕੋਈ ਗੱਲ ਨਹੀਂ, ਔਸਰ ਝੋਟੀ, ਤੁਹਾਨੂੰ ਪਤਾ ਹੀ ਔਸਰ ਕਿਹੜੀ ਦੁੱਧ ਹੀ ਨਹੀਂ ਦਿੰਦੀ, ਕਹਿੰਦੇ ਕੋਈ ਗੱਲ ਨਹੀਂ ਦੁੱਧ ਦੇ ਦੂਗੀ। ਕਹਿੰਦੇ ਕਹਾਵਤ ਤੁਹਾਡੇ ਬਣੀ ਹੋਈ ਹੈ, ਕਹਿੰਦੇ ਔਸਰ ਝੋਟੀਆਂ ਦੁੱਧ ਦਿੰਦੀਆਂ ਨੇ। ਇੰਨਾ ਕੁਝ ਤੁਹਾਨੂੰ ਬਣਾਇਆ, ਸਾਡੇ ਅੰਦਰ ਮਨਮਤ ਭਰੀ ਹੋਈ ਹੈ। ਜਿਸ ਗੁਰੂ ਨੇ ਕਰਾਮਾਤ ਦੇ ਚੱਕਰ ਦੇ ਵਿੱਚ ਦਿਖਾਈ ਸੀ ਨਾ ਕਰਾਮਾਤ, ਬਾਬਾ ਅਟਲ ਰਾਏ ਜੀ ਨੇ, ਛੇਵੇਂ ਪਾਤਸ਼ਾਹ ਕਹਿੰਦੇ ਜਿਹੜੀ ਕਰਾਮਾਤ ਕਰਕੇ ਆਏ ਆ, ਇਹ ਧਰਮ ਦੇ ਵਿੱਚ ਸਿੱਖਾਂ ਦੇ ਵਿੱਚ ਅਲਾਉਡ ਨਹੀਂ ਹੈ, ਇਹ ਨਹੀਂ ਹੋਣੀ ਚਾਹੀਦੀ, ਅੱਜ ਤੋਂ ਬਾਅਦ ਤੂੰ ਮੇਰਾ ਪੁੱਤਰ ਨਹੀਂ ਹੈ। ਇੰਨੀ ਤਾਂ ਗੱਲ ਕਹਿ ਦਿੱਤੀ। ਤੇ ਉਸ ਗੁਰੂ ਤੋਂ ਤੁਸੀਂ ਇਹ ਭਾਵਨਾ ਭਾਲਦੇ ਹੋ ਕਿ ਤੁਹਾਨੂੰ ਕਰਾਮਾਤਾਂ ਦਿਖਾਊਗਾ? ਨਹੀਂ ਬਈ। ਬਾਬਾ ਅਟਲ ਰਾਏ ਜੀ ਨੂੰ ਪਤਾ ਲੱਗਿਆ ਮੇਰੇ ਤੋਂ ਗਲਤੀ ਹੋ ਗਈ। ਕਹਿੰਦੇ ਮਹਾਰਾਜ ਮੈਂ ਅਣਜਾਣ ਸੀ, ਮੇਰੇ ਤੋਂ ਗਲਤੀ ਹੋ ਗਈ ਅਣਜਾਣਪੁਣੇ ਵਿੱਚ, ਕਰਾਮਾਤ ਨਹੀਂ ਹੋਣੀ ਚਾਹੀਦੀ ਸੀ, ਹੁਣ ਮੇਰੇ ਤੋਂ ਗਲਤੀ ਹੋਈ ਹੈ, ਇਹ ਤਾਂ ਗੱਲ ਤਾਂ ਪਈ ਇਹੀ ਹੈ, ਹੁਣ ਜਿਹਨੂੰ ਮੈਂ ਜਿਉਂਦਾ ਕੀਤਾ ਉਹਦੀ ਜਗ੍ਹਾ ਤੇ ਹੁਣ ਮੈਂ ਮਰਦਾ। ਨੌ ਸਾਲ ਦੀ ਉਮਰ ਦੇ ਵਿੱਚ ਹੀ ਬਾਬਾ ਅਟਲ ਰਾਏ ਜੀ ਨੇ ਆਪਣਾ ਜੀਵਨ ਤਿਆਗ ਦਿੱਤਾ। ਬਾਬਾ ਗੁਰਦਿੱਤਾ ਜੀ ਨੇ ਤਿਆਗ ਦਿੱਤਾ ਸੀ, ਉਹਨਾਂ ਨੇ ਗਾਂਹ ਜਵਾ ਦਿੱਤੀ, ਜਿਉਂਦੀ ਕਰਤੀ ਸੀ ਛੇਵੇਂ ਪਾਤਸ਼ਾਹ ਨੇ। ਉਹ ਦੋਨਾਂ ਹੀ ਨੇ ਜਦੋਂ ਛੇਵੇਂ ਪਾਤਸ਼ਾਹ ਨੂੰ ਪਤਾ ਲੱਗਿਆ ਕਿ ਇਹਨਾਂ ਨੇ ਭਾਈ ਕਰਾਮਾਤ ਦਿਖਾਈ ਹੈ, ਉਹਨਾਂ ਨੇ ਆਪਣਾ ਦੋਨਾਂ ਨੇ ਜੀਵਨ ਤਿਆਗ ਦਿੱਤਾ ਸੀ। ਇੰਨਾ ਵੱਡਾ ਕਰਾਮਾਤ ਤੋਂ, ਕਲਾ ਤੋਂ ਮਹਾਰਾਜ ਸਾਨੂੰ ਦੂਰ ਰੱਖਿਆ। ਜੋ ਵੀ ਜੰਗ ਯੁੱਧ ਹੋਏ ਨੇ, ਜੋ ਕੁਛ ਵੀ ਹੋਏ ਹੈ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸ ਪਾਤਸ਼ਾਹ ਤੱਕ ਸਭ ਕੁਛ ਉਹ ਹੋਇਆ ਜੋ ਸਰੀਰ ਕਰਦਾ। ਗੁਰੂ ਕਦੇ ਵੀ ਸੰਸਾਰ 'ਚ ਆਪਣੀਆਂ ਸ਼ਕਤੀਆਂ ਦਿਖਾਉਣ ਵਾਸਤੇ ਨਹੀਂ ਆਉਂਦਾ, ਸ਼ਕਤੀਆਂ ਦਿਖਾਉਂਦਾ ਹੈ ਵਾਹਿਗੁਰੂ ਖੁਦ ਦਿਖਾਉਂਦਾ। ਉਹਦੇ ਭਗਤ ਨੂੰ ਕੋਈ ਅਧਿਕਾਰ ਨਹੀਂ ਹੁੰਦਾ, ਉਹ ਭਗਤ ਹੀ ਨਹੀਂ ਰਹਿੰਦਾ ਫਿਰ ਉਹ।
ਕਿ ਉਹ ਭਾਈ ਫਿਰ ਭਗਤ ਨਹੀਂ ਰਹਿੰਦਾ ਉਹ। ਸਾਨੂੰ ਲੱਗਦਾ ਹੈ ਨਾ ਕਿ ਰੋਜ਼ ਸੁਣਦੇ ਆ ਬਾਬਾ ਜੀ ਬੜੇ ਕਰਾਮਾਤੀ ਹੈ, ਪਤਾ ਕੀ ਉਹ ਇਤਿਹਾਸ ਦੇ ਵਿੱਚ ਭਰਿਆ ਹੋਇਆ ਸਾਡੇ ਕਿ ਗੁਰੂ ਸਾਹਿਬਾਨ ਕਰਾਮਾਤ ਕਰਦੇ ਸੀ। ਉਹਨਾਂ ਨੇ ਭਾਈ ਜਿਸ ਤਰ੍ਹਾਂ ਤੁਸੀਂ ਆਮ ਜੀਵਨ ਸੰਸਾਰ ਦੇ ਮਨੁੱਖ ਬਤੀਤ ਕਰਦੇ, ਇਸ ਤਰ੍ਹਾਂ ਹੀ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ। ਚਾਹੁੰਦੇ ਤਾਂ ਭਾਈ ਸਾਰੇ ਦਸ ਲੱਖ ਦੀ ਫੌਜ ਨੂੰ ਕਰਾਮਾਤ ਦੇ ਨਾਲ ਭਾਈ ਇੱਕ ਅੱਖ ਫਰਨ ਦੇ ਚਰਨ ਦੇ ਵਿੱਚ ਹੀ ਖਤਮ ਕਰ ਸਕਦੇ ਸੀ, ਪਰ ਨਹੀਂ। ਜਿਵੇਂ ਕਹਿੰਦੇ ਨਾ ਸਾਡੇ ਸਾਧ ਵੀ ਤੇਤੀ ਕਰੋੜ ਦੇਵੀ ਦੇਵਤਾ ਆ ਗਿਆ, ਖਾਣਾ ਭੋਜਨ ਖਾਣ ਆ ਗਏ ਆ, ਇਹ ਤਾਂ ਤੁਹਾਨੂੰ ਵੀ ਪਤਾ ਹੀ ਹੈ ਵੀ ਝੂਠ ਹੈ। ਬਾਬਾ ਜੀ ਨੇ ਕਹਿਤਾ ਕੋਈ ਗੱਲ ਨਹੀਂ, ਬਸ ਤੇਲ ਖਤਮ ਹੋ ਗਿਆ, ਚੱਲੀ ਚੱਲੋ, ਢੱਕਣ ਨਹੀਂ ਖੋਲਣਾ, ਕਿਉਂਕਿ ਤੁਹਾਡੇ ਗੁਰੂ ਦੀ ਐਸੀ ਕੋਈ ਸਾਖੀ ਬਣਾ ਕੇ ਤੁਹਾਡੇ ਸਾਹਮਣੇ ਦਿਖਾਈ ਹੋਈ ਹੈ। ਕਹਿ ਦੇਣਗੇ ਤੁਹਾਡੇ ਗੁਰੂ ਨੇ ਵੀ ਕੀਤਾ ਸੀ ਵੀ, ਗੁਰੂ ਮਹਾਰਾਜ ਕਰਦੇ ਰਹੇ। ਲੰਗਰਾਂ ਵਿੱਚ ਕਹਿਣਗੇ ਸੰਗਤ ਵੱਧ ਆ ਗਈ ਸੀ, ਖਾਣਾ ਤਾਂ ਪੰਜ ਸੱਤ ਬੰਦਿਆਂ ਦਾ ਸੀ, ਪਰ ਕੁਦਰਤ ਬਸ ਪੰਜ ਛੇ ਸੌ ਸੰਗਤ ਬੰਦੇ ਗੱਡੀਆਂ ਭਰ ਕੇ ਆ ਗਈਆਂ। ਤੇ ਸਾਡੇ ਬਾਬਾ ਜੀ ਕੀ ਕਹਿੰਦੇ? ਕਹਿੰਦੇ ਕੋਈ ਗੱਲ ਨਹੀਂ ਭਾਈ, ਪਤੀਲਿਆਂ ਤੋਂ ਢੱਕਣ ਨਾ ਚੁੱਕੋ, ਖਾਣਾ ਨਹੀਂ ਖਤਮ ਹੋਣਾ। ਜਦੋਂ ਕੋਈ ਸਵਾਲ ਕਰਦਾ ਵੀ ਇਹ ਕਿਵੇਂ ਹੋ ਗਏ, ਤੇ ਨਾਲ ਹੀ ਫਿਰ ਇਤਿਹਾਸਕ ਤੱਥ ਦੱਸ ਦਿੰਦੇ ਆਏ ਹੈ, ਕਿਉਂਕਿ ਜੋ ਝੂਠ ਲਿਖਿਆ ਹੋਇਆ ਇਹਦੇ ਨਾਲ ਕੀ ਹੋ ਰਿਹਾ ਸੰਸਾਰ ਦੇ ਵਿੱਚ ਕਿ ਸੰਸਾਰ ਦੇ ਵਿੱਚ ਕਲਯੁਗ ਵੱਧ ਰਿਹਾ ਹੈ, ਅਧਰਮ ਵੱਧ ਰਿਹਾ ਹੈ। ਉਹ ਤਾਂ ਅਸੀਂ ਵੀ ਦੇਖਦੇ ਹਾਂ, ਸਾਰਾ ਸੰਸਾਰ ਦੇਖਦਾ। ਹੁਣ ਐਸਾ ਬਹੁਤ ਕੁਛ ਹੈ। ਗੱਲ ਚੱਲੀ ਸੀ ਕਿ ਜਦੋਂ ਕੋਈ ਇਨਸਾਨ ਦੂਸਰੇ ਸ਼ਖਸ ਦੇ ਉੱਤੇ ਕਿਸੇ ਪ੍ਰਕਾਰ ਦਾ ਕਿੰਤੂ ਪਰੰਤੂ ਕਰਦਾ ਜਾਂ ਕਿਸੇ ਧਰਮ ਤੇ ਕਰਦਾ, ਅਗਲੇ ਨੇ ਨਹੀਂ ਤੈਨੂੰ ਬਖਸ਼ਣਾ ਵੀ, ਉਹਨੇ ਵੀ ਅਨੇਕਾਂ ਤੇਰੇ 'ਚ ਗਲਤੀਆਂ ਕਰ ਦੇਣੀ ਹੈ। ਹੁਣ ਤੁਸੀਂ ਮਹਾਂਵੀਰ ਹਨੂਮਾਨ ਜੀ ਦੇ ਉੱਤੇ ਚੱਲਦੇ ਹੋ, ਤੁਸੀਂ ਕੀ ਲੈਣਾ, ਉਹਨੇ ਪੱਥਰ ਚੱਕਿਆ, ਪਹਾੜ ਚੱਕਿਆ, ਨਹੀਂ ਚੁੱਕਿਆ ਬਈ, ਪਰ ਕਿੰਤੂ ਪਰੰਤੂ ਜੇ ਤੁਸੀਂ ਕੀਤਾ, ਨਾਲ ਹੀ ਕਹਿੰਦੇ ਆ ਉਹ ਸਾਡੇ ਨੇ ਤਾਂ ਜਿਉਂਦੇ ਨੇ ਚੱਕਿਆ ਸੀ, ਪਹਾੜ ਚੱਕਿਆ ਸੀ, ਨਹੀਂ ਚੱਕਿਆ ਸੀ, ਛੋਟਾ ਸੀ, ਤੁਹਾਡੇ ਨੇ ਸੀਸ ਕਲਮ ਕਰਾ ਕੇ ਆਪਦਾ ਸੀਸ ਚੁੱਕ ਕੇ ਜੰਗ ਲੜੀ ਸੀ, ਇਹ ਕਿਵੇਂ ਹੋ ਗਿਆ? ਤੁਸੀਂ ਕੀਤਾ, ਅਗਲੇ ਨੇ ਕਰ ਦਿੱਤਾ। ਫਿਰ ਬਾਬਾ ਦੀਪ ਸਿੰਘ ਜੀ ਵੱਲ ਆ ਜਾਂਦੇ ਆ, ਕਿੰਨੇ ਸਵਾਲ ਉੱਠਦੇ ਹਨ। ਭਾਵ ਕਹਿਣ ਦਾ ਭਾਈ ਆਪਣੇ ਧਰਮ ਨੂੰ, ਆਪਣੇ ਆਪ ਨੂੰ ਸਵਾਰੋ, ਆਪਣੇ ਧਰਮ ਦੇ ਵਿੱਚ ਰਹਿ ਕੇ ਜੋ ਸਾਡੇ ਕੋਲ ਕਮੀਆਂ ਆ, ਜੋ ਗਲਤੀਆਂ, ਉਹਨਾਂ ਨੂੰ ਦੂਰ ਕਰੋ, ਭਰਮ ਭੁਲੇਖਿਆਂ ਨੂੰ ਦੂਰ ਕਰੋ।
ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਆ ਸਾਡਾ ਸਾਰਾ ਜੱਗ ਸਾਡਾ ਵੈਰੀ ਤਾਂ ਕਹਿ ਸਕਦੇ, ਆਪਣਾ ਨਹੀਂ ਹੋਇਆ। ਕਿਉਂ? ਅਸੀਂ ਆਪਣੇ ਆਪ ਨੂੰ ਸਵਾਰਿਆ ਨਹੀਂ ਹੈ। ਅਸੀਂ ਜੇ ਆਪਣੇ ਆਪ ਨੂੰ ਸਵਾਰਿਆ ਹੁੰਦਾ ਤੇ ਭਾਈ ਸਾਰਾ ਜੱਗ ਹੋ ਜਾਣਾ ਸੀ, ਸਾਰਾ ਜੱਗ ਤੇਰਾ ਮੁਰੀਦ ਹੋਣਾ ਸੀ। ਅੱਜ ਤੁਹਾਨੂੰ ਕੀ ਕਹਿੰਦੇ ਆ? ਕਦੇ ਤੁਹਾਨੂੰ ਕੋਈ ਅੱਤਵਾਦੀ ਕਹਿੰਦਾ, ਕੋਈ ਵੱਖਵਾਦੀ ਕਹਿੰਦਾ, ਕੋਈ ਕੁਛ ਕਹਿੰਦਾ ਹੋਵੇ, ਕਿੰਨੇ ਨਾਮ ਲੈਂਦੇ ਆ, ਕਿਉਂਕਿ ਤੁਸੀਂ ਭਾਈ ਗੁਰੂ ਦੇ ਨਹੀਂ ਹਾਲੇ ਤੱਕ ਹੋਏ। ਗੁਰੂ ਨੇ ਜਿਵੇਂ ਤੁਹਾਨੂੰ ਸਵਾਰਨ ਵਾਸਤੇ ਕਿਹਾ ਸੀ ਨਾ, ਇਸ ਤਰ੍ਹਾਂ ਸਬਰ ਜੋ, ਪਰ ਤੁਸੀਂ ਆ ਗਏ ਵਹਿਮਾਂ ਭਰਮ ਭੁਲੇਖਿਆਂ ਦੇ ਵਿੱਚ ਆ ਗਏ, ਕਰਾਮਾਤਾਂ ਚ ਆ ਗਏ ਤੇ ਸਿੱਖੀ ਨੂੰ ਟੁੱਟ ਗਏ ਆ। ਹਮੇਸ਼ਾ ਇਸ ਗੱਲ ਨੂੰ ਯਾਦ ਰੱਖੋ ਕਿ ਗੁਰੂ ਸਾਹਿਬਾਨ ਪਾਤਸ਼ਾਹ ਜੀ ਨੇ ਕਦੇ ਵੀ ਕਿਸੇ ਵੀ ਕਰਾਮਾਤ ਦਾ ਕੋਈ ਸਹਾਰਾ ਨਹੀਂ ਲਿਆ। ਇਹ ਜਿੰਨੀਆਂ ਤੁਸੀਂ ਸੁਣਦੇ ਹੋ, ਇਹ ਸਾਖੀਆਂ ਸਿਰਫ ਬਣਾਈਆਂ ਗਈਆਂ ਕਾਲਪਨਿਕ ਨੇ, ਸੱਚਾਈ ਤੋਂ ਬਹੁਤ ਦੂਰ ਨੇ। ਵੀ ਇੱਕ ਪਾਸੇ ਤੁਸੀਂ ਕਹਿੰਦੇ ਹੋ ਭਾਈ ਉੱਥੇ ਸਿੰਘ ਭੁੱਖੇ ਤਿਹਾਏ ਮਰ ਗਏ, ਦੂਸਰੇ ਪਾਸੇ ਕਹਿੰਦੇ ਹੋ ਵੀ ਮਹਾਰਾਜ ਨੇ ਔਸਤ ਚ ਦੁੱਧ ਦਵਾਤਾ। ਕੀ ਸਾਬਤ ਕਰਨਾ ਚਾਹੁੰਦੇ ਸੀ ਮਹਾਰਾਜ? ਵੀ ਮੈਨੂੰ ਸਾਰਿਆਂ ਦੀ ਚਿੰਤਾ ਨਹੀਂ, ਮੈਨੂੰ ਆਪਦੀ ਚਿੰਤਾ, ਜਿਵੇਂ ਮਰਜ਼ੀ ਹੈ ਮੈਂ ਆਪਦੀ ਸ਼ਕਤੀ ਵਰਤਾਂ, ਦੁੱਧ ਪੀ ਲਵਾਂ। ਤੁਹਾਨੂੰ ਵੀ ਅਜੀਬ ਲੱਗਦਾ ਨਾ ਵੀ ਇੱਕ ਪਾਸੇ ਦਾ ਇਤਿਹਾਸ ਇਹ ਗੱਲ ਕਹਿੰਦਾ ਕਿ ਉੱਥੇ ਭੁੱਖੇ ਭਾਣੇ ਸਿੰਘ ਛੱਡ ਕੇ ਵੀ ਆ ਗਏ ਸੀ, ਮਾਝੇ ਦੇ ਸਿੰਘ ਛੱਡ ਕੇ ਆਏ ਭਾਈ ਮਹਾਂ ਸਿੰਘ ਵਰਗੇ। ਇਤਿਹਾਸ ਵਿੱਚੋਂ ਸਭ ਕੁਝ ਮਿਲ ਜਾਂਦਾ, ਪਰ ਅਸੀਂ ਸਮਝਦੇ ਨਹੀਂ ਹੈ। ਜੇ ਕੋਈ ਸਮਝਾਉਂਦਾ ਉਹ ਸਾਡੀ ਆਵਾਜ਼ ਉੱਠਦੀ ਹੈ ਡਾਂਗ ਸੋਟਿਆਂ ਵਾਲੀ, ਲੜਾਈ ਝਗੜੇ ਵਾਲਿਆਂ ਦੀ, ਪੰਥ ਚੋਂ ਛੇਕ ਦਾਂਗੇ, ਇਹ ਕਰ ਦਾਂਗੇ, ਇਹ ਕੁਛ ਹੁੰਦਾ ਨਾ। ਕਦੇ ਬੈਠ ਕੇ ਵਿਚਾਰ ਵੀ ਕਰੋ ਭਾਈ, ਸਮਝੋ ਵੀ ਅਸੀਂ ਕਿਤੇ ਗਲਤ ਤਾਂ ਨਹੀਂ ਜਾ ਰਹੇ। ਗਿਆਨ ਦਾ ਜਵਾਬ ਗਿਆਨ 'ਚ ਦਿੱਤਾ ਜਾਂਦਾ, ਜਿਸ ਗਿਆਨ ਤੋਂ ਸਾਡਾ ਕੋਸਾਂ ਦਾ ਦੂਰ ਹੈ, ਕੋਈ ਵਾਹ ਵਾਸਤਾ ਨਹੀਂ ਹੈ। ਸਿਰਫ ਅਸੀਂ ਮਨਮਤ ਵੱਲ ਜਾ ਰਹੇ ਹਾਂ, ਗੁਰਮਤ ਵੱਲ ਨਹੀਂ ਜਾ ਰਹੇ ਭਾਈ। ਗੁਰੂ ਦੀ ਮੱਤ ਗੁਰਬਾਣੀ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਬਾਣੀ ਜੋ ਸਾਨੂੰ ਕਹਿੰਦੀ ਹੈ ਤੂੰ ਇਹਦੇ ਨਾਲ ਚੱਲੀ ਚੱਲ, ਇਹ ਤੋਂ ਬਾਹਰ ਨਹੀਂ ਜਾਣਾ। ਜਿੱਦਣ ਬਾਹਰ ਗਿਆ ਭਾਈ ਉਦਣ ਹੀ ਰੁਲ ਜਾਏਗਾ। ਜਿੱਦਣ ਗੁਰੂ ਪਾਤਸ਼ਾਹ ਦੇ ਹੁਕਮਾਂ ਤੋਂ ਬਾਹਰ ਚਲਿਆ ਗਿਆ, ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਜਿੰਨਾ ਚਿਰ ਗੁਰੂ ਦੇ ਹੁਕਮ 'ਚ ਹੈ, ਗੁਰੂ ਦੇ ਭਾਣੇ ਵਿੱਚ ਹੈ, ਓਨਾ ਚਿਰ ਹੀ ਤੈਨੂੰ ਵਡਿਆਈਆਂ ਮਿਲਣੀਆਂ, ਇੱਥੇ ਵੀ ਉੱਥੇ ਵੀ। ਤੇ ਪਾਤਸ਼ਾਹ ਨੇ ਬਚਨ ਕੀਤਾ ਨਾ, ਰੋਜ਼ ਸੁਣਦੇ ਆ, ਜੇ ਉਸ ਮਾਲਕ ਦੀ ਤੇਰੇ ਤੇ ਕਿਰਪਾ ਨਹੀਂ ਹੈ, ਨਜ਼ਰ ਨਾ ਹੋਈ। ਕੀ ਪਾਤਸ਼ਾਹ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਪਜੀ ਸਾਹਿਬ ਦੇ ਵਿੱਚ, ਜੇ ਜੁਗ ਚਾਰੇ ਆਰਜਾ, ਚਾਰ ਯੁੱਗਾਂ ਦੀ ਤੇਰੀ ਉਮਰ ਹੋ ਜਾਵੇ, ਹੋਰ ਦਸੂਣੀ ਹੋਏ, ਹੋਰ ਵੱਡੀ ਹੋ ਜਾਵੇ, ਦਸ ਗੁਣਾ ਜ਼ਿਆਦਾ ਹੋ ਜਾਵੇ, ਨਵਾਂ ਖੰਡਾਂ ਵਿੱਚ ਜਾਣੀ ਹੈ। ਕਿ ਗੁਰੂ ਘਰ ਦੀ ਵਡਿਆਈ ਉਸਤਤ ਕਿਉਂ ਲਈਦੀ ਹੈ ਭਾਈ? ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਨਿਗਾਹ ਦੇ ਵਿੱਚ ਅਸੀਂ ਉੱਚੇ ਕਿਵੇਂ ਹੋ ਜਾਈਏ, ਜੇ ਨਾ ਹੋਏ ਤਾਂ ਕੀ ਹਾਲ ਹੋਣਾ। ਫੇਰ ਕਹਿੰਦੇ ਭਾਵੇਂ ਜਿੰਨੀ ਤੇਰੀ ਮਰਜ਼ੀ ਉਮਰ ਹੋਵੇ, ਜਿੰਨੇ ਲੋਕ ਤੈਨੂੰ ਮਰਜ਼ੀ ਜਾਣਦੇ, ਜਿੰਨਾ ਮਰਜ਼ੀ ਧਨਾਢ ਹੋਵੇ, ਧਨ ਦੌਲਤ ਹੋਵੇ, ਨਾਲ ਚੱਲੇ ਸਭ ਕੋਏ, ਸਾਰੇ ਵਾਹ ਵਾਹ ਕਰਨ ਤੇਰੇ ਮਗਰ ਮਗਰ ਤੁਰੇ ਫਿਰਨ। ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗ ਲੇ, ਵੀ ਹਰ ਪਾਸੇ ਤੇਰੇ ਨਾਂ ਗੂੰਜਦਾ ਹੋਵੇ, ਹਰ ਕੋਈ ਤੈਨੂੰ ਹੀ ਸਲਾਹੁੰਦਾ ਹੋਵੇ। ਪਾਤਸ਼ਾਹ ਕਹਿੰਦੇ ਇੰਨਾ ਕੁਛ ਜੇ ਹੋ ਗਿਆ ਨਾ, ਇੱਕ ਚੀਜ਼ ਹੈ ਨਹੀਂ ਤੇਰੇ ਕੋਲੇ, ਜੇ ਤਿਸ ਨਦਰ ਨਾ ਆਵਈ, ਜੇ ਤੇਰੇ ਗੁਰੂ ਦੀ ਤੇਰੇ ਤੇ ਮਿਹਰ ਹੈ ਨਹੀਂ ਨਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਮਿਹਰ ਨਾ ਕੀਤੀ ਨਾ, ਬਾਤ ਨਾ ਪੁੱਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ, ਕਿ ਭਾਈ ਤੇਰੀ ਹਾਲਾਤ ਤਾਂ ਕੀੜੇ ਮਕੌੜਿਆਂ ਤੋਂ ਵੀ ਘੱਟ ਹੈ, ਜੇ ਗੁਰੂ ਤੋਂ ਤੂੰ ਬਣ ਜਾਏ, ਗੁਰੂ ਤੋਂ ਗੁਰੂ ਨੂੰ ਆਪਣਾ ਬਣਾਉਣਾ ਭਾਵ ਗੁਰੂ ਦੇ ਹੁਕਮ ਦੇ ਵਿੱਚ ਚੱਲਣਾ। ਜਦੋਂ ਹੁਕਮ ਤੋਂ ਬਾਹਰ ਹੋ ਗਏ ਭਾਈ ਤਾਂ ਤੈਨੂੰ ਕਿਸੇ ਨੇ ਨਹੀਂ ਪੁੱਛਣਾ। ਪੁੱਛਦਾ ਕੋਈ ਸਿੱਖ ਕੌਮ ਨੂੰ ਕੀ ਹਾਲਾਤਾਂ ਵਿੱਚ ਚੱਲਦੇ ਜਾ ਰਹੇ ਆ? ਕਿਉਂਕਿ ਅਸੀਂ ਮਨਮਤ ਦਾ ਰਾਹ ਅਪਣਾ ਲਿਆ। ਕੁਛ ਮਨਮਤੀ ਆ ਗਏ ਭੇਖ ਧਾਰ ਕਰਕੇ ਕੌਮ ਦੇ ਵਿੱਚ, ਜਿਨ੍ਹਾਂ ਦੇ ਮਗਰ ਅਸੀਂ ਲੱਗੇ ਫਿਰਦੇ ਆ। ਇਹ ਤਾਂ ਤੁਹਾਨੂੰ ਵੀ ਪਤਾ ਹੀ ਹੈ, ਸਮਝਦਾਰ ਹੋ ਭਾਈ, ਕਿ ਕੁਛ ਐਸੇ ਸੱਜਣ ਆ ਗਏ, ਲੋਕ ਆ ਗਏ ਭੇਖ ਧਾਰ ਕੇ, ਬਸ ਜੋ ਸਾਨੂੰ ਸਿਖਾ ਰਹੇ ਅਸੀਂ ਲੱਗੇ ਪਏ ਆ ਉਹਨਾਂ ਮਗਰ। ਕਦੇ ਵਿਚਾਰ ਨਹੀਂ ਕੀਤੀ, ਨਹੀਂ ਬਈ ਤੂੰ ਜੋ ਵੀ ਹੈ, ਜੇ ਗੁਰੂ ਨਾਨਕ ਸਾਹਿਬ ਦੀ ਬਾਣੀ ਤੋਂ ਬਾਹਰ ਹੈ, ਜੇ ਇਹ ਗੁਰਬਾਣੀ ਵਿੱਚ ਗੱਲ ਨਹੀਂ ਹੈ, ਮੈਂ ਨਹੀਂ ਮੰਨਣੀ, ਤੂੰ ਭਾਵੇਂ ਕੋਈ ਹੋਵੇਂ। ਜੋ ਮੇਰਾ ਸਤਿਗੁਰ ਪਾਤਸ਼ਾਹ ਗੁਰੂ ਨਾਨਕ ਸਾਹਿਬ ਕਹੇਗਾ ਮੈਂ ਉਹੀ ਕਰਾਂਗਾ। ਹਾਂ, ਤੂੰ ਮੈਨੂੰ ਗਿਆਨ ਦੇ, ਮੈਨੂੰ ਸਮਝਾ ਵੀ ਇਹ ਬਾਣੀ ਆਹ ਕਹਿੰਦੀ ਹੈ, ਮੈਨੂੰ ਗੁਰਬਾਣੀ ਇਸ ਤਰ੍ਹਾਂ ਦਾ ਮਾਰਗ ਦੱਸਦੀ ਹੈ। ਹੁਣ ਜੋ ਗੁਰਬਾਣੀ ਦੇ ਮਾਰਗ ਤੇ ਚੱਲਦੇ ਆ ਭਾਈ, ਉਹਨਾਂ ਦੇ ਲੋਕ ਸੁਖੀਏ ਲੋਕ।